ਸਤਿ ਸ਼੍ਰੀ ਅਕਾਲ ਜੀ। ਅੱਜ ਹੈ ਦਿਨ ਸੋਮਵਾਰ 4 ਅਗਸਤ। ਆਓ ਦੇਖੀਏ ਅੱਜ ਦੀਆਂ ਟੌਪ 10 ਖਬਰਾਂ। ਚਲੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲੀ ਤੇ ਵੱਡੀ ਖਬਰ, ਪੰਜਾਬੀ ਗਾਇਕ Karan aujla ਦੇ ਨਵੇਂ ਗਾਣੇ MF ਗੱਭਰੂ ਨੂੰ ਲੈ ਕੇ ਵੱਖ-ਵੱਖ ਤਰ੍ਹਾਂ ਦੇ ਵਿਰੋਧ ਅਤੇ ਵਿਵਾਦ ਸਾਹਮਣੇ ਆ ਰਹੇ ਹਨ। ਗਾਣੇ ਦੀ ਰਿਲੀਜ਼ ਦੇ ਕੇਵਲ 24 ਘੰਟਿਆਂ ਵਿੱਚ ਹੀ ਇਹ 9 ਮਿਲੀਅਨ ਤੋਂ ਵੱਧ ਵਿਊਜ਼ ਪ੍ਰਾਪਤ ਕਰ ਚੁੱਕਾ ਹੈ, ਪਰ ਇਸ ਦੇ ਲਿਰਿਕਸ ਅਤੇ ਵੀਡੀਓ ਨੂੰ ਲੈ ਕੇ ਆਲੋਚਨਾ ਅਤੇ ਨਿੰਦਾ ਵੀ ਕੁਝ ਹਿੱਸਿਆਂ ਵੱਲੋਂ ਹੋ ਰਹੀ ਹੈ। ਸਮਾਜਿਕ ਕਾਰਕੁਨ ਪੰਡਿਤ ਰਾਓ ਧਰੇਨਵਰ ਨੇ ludhiana ਦੇ ਡਿਪਟੀ ਕਮਿਸ਼ਨਰ ਕੋਲ ਸ਼ਿਕਾਇਤ ਦਰਜ ਕਰਵਾਈ ਹੈ। ਉਹਨਾਂ ਦਾ ਦਾਅਵਾ ਹੈ ਕਿ MF ਗੱਭਰੂ ਗੀਤ ਪੰਜਾਬੀ ਸੱਭਿਆਚਾਰ ਦੀ ਉਲੰਘਣਾ ਕਰਦਾ ਹੈ ਅਤੇ ਗਾਣੇ ਵਿੱਚ ਅਸ਼ਲੀਲ ਸ਼ਬਦਾਂ ਦੀ ਵਰਤੋਂ ਕੀਤੀ ਗਈ ਹੈ। ਇਸ ਦੇ ਨਾਲ ਹੀ ਪੰਡਿਤ ਰਾਓ ਨੇ ਨਾ ਸਿਰਫ Karan aujla ਸਗੋਂ ਉਹਨਾਂ ਦੇ ਪਿੰਡ ਘੁਰਾਲੇ ਦੇ ਸਰਪੰਚ ਖਿਲਾਫ ਵੀ ਕੰਪਲੇਂਟ ਦਿੱਤੀ ਹੈ, ਕਿਉਂਕਿ ਗਾਣੇ ਦੀ ਸ਼ੂਟਿੰਗ ਪਿੰਡ ਘੁਰਾਲੇ ਵਿੱਚ ਹੋਈ ਸੀ। ਇਸ ਮਾਮਲੇ ਨੇ ਪੰਜਾਬੀ ਮਿਊਜ਼ਿਕ ਇੰਡਸਟਰੀ ਵਿੱਚ ਨਵੀਂ ਚਰਚਾ ਛੇੜ ਦਿੱਤੀ ਹੈ। ਇੱਕ ਪਾਸੇ MF ਗੱਭਰੂ ਨੂੰ ਪ੍ਰਸ਼ੰਸਾ ਮਿਲ ਰਹੀ ਹੈ, ਦੂਜੇ ਪਾਸੇ ਇਹ ਗਾਣਾ ਆਲੋਚਨਾ ਦਾ ਕੇਂਦਰ ਬਣ ਗਿਆ ਹੈ। ਹੁਣ ਵੇਖਣਯੋਗ ਹੋਵੇਗਾ ਕਿ ਪ੍ਰਸ਼ਾਸਨ ਵੱਲੋਂ ਇਸ ਸ਼ਿਕਾਇਤ ਉੱਤੇ ਕੀ ਕਾਰਵਾਈ ਕੀਤੀ ਜਾ ਸਕਦੀ ਹੈ। ਦੂਸਰੀ ਖਬਰ, ਭਾਰਤ ਵਿੱਚ ਮਿਲਿਆ ਵਿਲੱਖਣ CRIB blood group, ਡਾਕਟਰੀ ਵਿਗਿਆਨ ਵਿੱਚ ਵੱਡੀ ਖੋਜ। ਭਾਰਤ ਵਿੱਚ ਪਹਿਲੀ ਵਾਰ ਇੱਕ ਨਵਾਂ ਤੇ ਅਤਿਅੰਤ ਦੁਰਲੱਭ ਬਲੱਡ ਗਰੁੱਪ ਖੋਜਿਆ ਗਿਆ ਹੈ, ਜਿਸ ਨੂੰ CRIB ਦਾ ਨਾਂ ਦਿੱਤਾ ਗਿਆ ਹੈ। ਇਹ ਬਲੱਡ ਗਰੁੱਪ ਬੰਗਲੌਰ ਨੇੜੇ ਇੱਕ 38 ਸਾਲਾ ਮਹਿਲਾ ਵਿੱਚ ਪਾਇਆ ਗਿਆ, ਜਿਸ ਦੀ ਦਿਲ ਦੀ ਸਰਜਰੀ ਦੌਰਾਨ ਮਾਹਰ ਡਾਕਟਰਾਂ ਨੂੰ ਉਸ ਦੇ ਬਲੱਡ ਗਰੁੱਪ ਦੀ ਪਛਾਣ ਕਰਨ ਵਿੱਚ ਸੰਘਰਸ਼ ਕਰਨਾ ਪਿਆ। CRIB blood group ਦਾ ਅਰਥ: CR ਮਤਲਬ ਕਰੋਮਰ, ਜੋ ਕਿ ਖੂਨ ਦੇ 47 ਮਨਜ਼ੂਰੀ ਪ੍ਰਾਪਤ ਬਲੱਡ ਗਰੁੱਪਾਂ ਵਿੱਚੋਂ ਇੱਕ ਹੈ। I ਮਤਲਬ ਇੰਡੀਆ, ਦੇਸ਼ ਵਿੱਚ ਮਿਲਿਆ। B Bangalore, ਜਿੱਥੇ ਇਹ ਕੇਸ ਵੇਖਣ ਨੂੰ ਮਿਲਿਆ। CRIB blood group ਇੰਨਾ ਵਿਲੱਖਣ ਹੈ ਕਿ ਡਾਕਟਰਾਂ ਨੇ ਮਰੀਜ਼ ਲਈ ਅਗਾਂਹ ਤੋਂ ਖੂਨ ਤਿਆਰ ਨਹੀਂ ਰੱਖਿਆ, ਕਿਉਂਕਿ ਇਸ ਬਲੱਡ ਗਰੁੱਪ ਦੀ ਪਛਾਣ ਅਤੇ ਇਸ ਜਾਂਚ ਲਈ ਉਪਲਬਧ ਕੋਈ ਸਟੈਂਡਰਡ ਸੈਂਪਲ ਹੀ ਨਹੀਂ ਮਿਲਿਆ। ਵਿਗਿਆਨੀਆਂ ਦੇ ਮੁਤਾਬਕ ਇਹ ਗੱਲ ਆਪ ਵਿੱਚ ਇਤਿਹਾਸਿਕ ਸਮਝੀ ਜਾ ਰਹੀ ਹੈ। ਇਹ ਖੋਜ ਭਾਰਤ ਵਿੱਚ ਹੀ ਨਹੀਂ, ਪੂਰੀ ਦੁਨੀਆ ਦੇ ਖੂਨ ਵਿਗਿਆਨ ਖੇਤਰ ਵਿੱਚ ਯਾਦਗਾਰ ਗੱਲ ਹੈ। ਮਾਹਿਰਾਂ ਦਾ ਕਹਿਣਾ ਹੈ ਕਿ ਇਸ ਵਿਲੱਖਣ ਬਲੱਡ ਗਰੁੱਪ ਪਛਾਣ ਕਰਕੇ ਅੱਗੇ ਆਉਂਦੇ ਸਮਿਆਂ 'ਚ ਦੁਨੀਆ ਭਰ ਦੇ ਦੁਰਲੱਭ ਬਲੱਡ ਗਰੁੱਪਾਂ ਅਤੇ ਤਬਾਦਲੇ ਨਾਲ ਜੁੜੀਆਂ ਚੁਣੌਤੀਆਂ ਦਾ ਹੱਲ ਲੱਭਣ ਵਿੱਚ ਮਦਦ ਮਿਲੇਗੀ। ਤੀਸਰੀ ਖਬਰ, ludhiana 'ਚ ਭਾਜਪਾ ਕੌਂਸਲਰਾਂ ਖਿਲਾਫ ਵੱਡੀ ਕਾਰਵਾਈ, 25 ਨਾਮਜ਼ਦ ਤੇ 20 ਅਣਪਛਾਤਿਆਂ ਤੇ FIR। ludhiana, 3 ਅਗਸਤ 2025। ludhiana ਸ਼ਹਿਰ ਵਿੱਚ ਆਮ ਆਦਮੀ ਪਾਰਟੀ ਦੇ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਦੀ ਕੁਝ ਭਾਜਪਾ ਕੌਂਸਲਰਾਂ ਨਾਲ ਹੋਈ ਮੁਲਾਕਾਤ ਤੋਂ ਬਾਅਦ ਵੱਡਾ ਝਗੜਾ ਹੋ ਗਿਆ। ਇਸੇ ਝਗੜੇ ਨੂੰ ਲੈ ਕੇ ਹੋਣ ਵਾਲੀ ਅਣਬਣ ਤੇ ਹੰਗਾਮੇ ਕਾਰਨ ਹੁਣ ਪੁਲਿਸ ਨੇ ਸਖਤ ਕਾਰਵਾਈ ਕਰਦਿਆਂ ਕਈ ਭਾਜਪਾ ਕੌਂਸਲਰਾਂ ਅਤੇ 20 ਅਣਪਛਾਤੇ ਵਿਅਕਤੀਆਂ ਖਿਲਾਫ FIR ਦਰਜ ਕਰ ਲਈ ਹੈ। ਥਾਣਾ ਡਿਵੀਜ਼ਨ ਨੰਬਰ 5 ਵਿੱਚ ਦਰਜ FIR ਵਿੱਚ ਕੁਲਵੰਤ ਸਿੰਘ ਕਾਂਤੀ, ਵਿਸ਼ਾਲ ਗੁਲਾਟੀ, ਜਤਿੰਦਰ ਗੁਰਾਇਨ, ਮੁਕੇਸ਼ ਖੱਤਰੀ ਅਤੇ ਗੌਰਵਜੀਤ ਗੋਰਾ ਚੋਟੀ ਦੇ ਨਾਮਜ਼ਦ ਮੁਲਜ਼ਮ ਹਨ। ਉਹਨਾਂ ਤੇ ਦੋਸ਼ ਲਗਾਇਆ ਗਿਆ ਹੈ ਕਿ ਉਹਨਾਂ ਨੇ ਮੇਅਰ ਨੂੰ ਗਲਤ ਤਰੀਕੇ ਨਾਲ ਰੋਕਣ ਦੀ ਕੋਸ਼ਿਸ਼ ਕੀਤੀ ਅਤੇ ਹੰਗਾਮਾ ਕੀਤਾ।
ਚੌਥੀ ਖਬਰ, ਅਮਰੀਕਾ ਨੇ 2025 ਵਿੱਚ ਹੁਣ ਤੱਕ 1703 ਭਾਰਤੀ ਨਾਗਰਿਕਾਂ ਨੂੰ ਕੀਤਾ ਡਿਪੋਰਟ। ਅਮਰੀਕੀ ਸਰਕਾਰ ਵੱਲੋਂ ਇਸ ਸਾਲ ਦੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ 1703 ਭਾਰਤੀ ਨਾਗਰਿਕਾਂ ਨੂੰ ਦੇਸ਼ ਤੋਂ ਬਾਹਰ ਕੱਢਿਆ ਹੈ। ਇਹ ਗਿਣਤੀ 1562 ਮਰਦ ਅਤੇ 141 ਔਰਤਾਂ ਸ਼ਾਮਲ ਹਨ। ਇਹ ਜਾਣਕਾਰੀ ਵਿਦੇਸ਼ ਰਾਜ ਮੰਤਰੀ ਕੀਰਤੀ ਵਰਧਨ ਸਿੰਘ ਨੇ 1 ਅਗਸਤ 2025 ਨੂੰ ਲੋਕ ਸਭਾ ਵਿੱਚ ਲਿਖਤੀ ਜਵਾਬ ਰਾਹੀਂ ਦਿੱਤੀ। ਇਹ ਜਾਣਕਾਰੀ DMK ਦੇ ਸੰਸਦ ਮੈਂਬਰ ਕਨੀਮੋਜ਼ੀ ਕਰੁਣਾਨਿਧੀ ਵੱਲੋਂ ਪੁੱਛੇ ਗਏ ਸਵਾਲ ਦੇ ਜਵਾਬ ਵਿੱਚ ਸਾਹਮਣੇ ਆਈ ਹੈ, ਜਿਸ ਵਿੱਚ ਉਹਨਾਂ ਨੂੰ ਪੁੱਛਿਆ ਸੀ ਕਿ ਅਮਰੀਕਾ ਅਤੇ ਹੋਰ ਦੇਸ਼ਾਂ ਨੇ ਇਸ ਸਾਲ ਹੁਣ ਤੱਕ ਕਿੰਨੇ ਭਾਰਤੀ ਨਾਗਰਿਕਾਂ ਨੂੰ ਡਿਪੋਰਟ ਕੀਤਾ ਹੈ। ਮੰਤਰੀ ਨੇ ਦੱਸਿਆ ਹੈ ਕਿ ਇਹ ਨਾਗਰਿਕ ਮੁਲਕ ਦੀਆਂ ਕਾਨੂੰਨੀ ਪਾਬੰਦੀਆਂ ਦੀ ਉਲੰਘਣਾ ਕਰਨ ਜਾਂ ਇਮੀਗ੍ਰੇਸ਼ਨ ਦੇ ਨਵੇਂ ਨਿਯਮਾਂ ਦੇ ਤਹਿਤ ਡਿਪੋਰਟ ਕੀਤੇ ਗਏ ਹਨ। ਅਗਲੀ ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ ਸਭ ਵੀਰਾਂ ਭੈਣਾਂ ਨੂੰ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਦੇਸ਼ ਵਿਦੇਸ਼ ਵਿੱਚ ਬੈਠੇ ਆਪਦੇ ਦੋਸਤਾਂ, ਮਿੱਤਰਾਂ ਅਤੇ ਰਿਸ਼ਤੇਦਾਰਾਂ ਨੂੰ ਚੈਨਲ ਨੂੰ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਉਹਨਾਂ ਨੂੰ ਪੰਜਾਬ ਦੀ ਹਰ ਤਾਜ਼ਾ ਖਬਰ ਸਮੇਂ ਸਿਰ ਮਿਲਦੀ ਰਹੇ। ਪੰਜਵੀਂ ਖਬਰ, ਨਵੀਂ ਬਾਈਪਾਸ ਸੜਕ ਜ਼ੀਰਕਪੁਰ ਪੰਚਕੂਲਾ ਵਿੱਚ 6 ਲੇਨ ਐਕਸਪ੍ਰੈਸ ਵੇ, ਅਹੁਦੇਦਾਰਾਂ ਨੇ ਦਿੱਤੀ ਖੁਸ਼ਖਬਰੀ। National Highway Authority of India ਵੱਲੋਂ ਪੰਜਾਬ ਵਿੱਚ ਟ੍ਰੈਫਿਕ ਮੁਸ਼ਕਲਾਂ ਦੂਰ ਕਰਨ ਲਈ ਵੱਡਾ ਕਦਮ ਚੁੱਕਿਆ ਗਿਆ ਹੈ। ਜ਼ੀਰਕਪੁਰ ਪੰਚਕੂਲਾ 6 ਲੇਨ ਐਕਸਪ੍ਰੈਸ ਬਾਈਪਾਸ ਪ੍ਰੋਜੈਕਟ ਦੇ ਨਿਰਮਾਣ ਉੱਤੇ 1878.31 ਕਰੋੜ ਰੁਪਏ ਖਰਚ ਹੋਣਗੇ। ਇਹ ਵਿਸ਼ਾਲ ਪ੍ਰੋਜੈਕਟ 19.2 ਕਿਲੋਮੀਟਰ ਲੰਬਾ ਹੋਵੇਗਾ, ਜਿਸ ਵਿੱਚ 6 ਲੇਨ ਬਣਾਈਆਂ ਜਾਣਗੀਆਂ। ਨਵੀਂ ਐਕਸਪ੍ਰੈਸ ਵੇ ਬਣਨ ਨਾਲ ਇਲਾਕੇ ਦੇ ਲੋਕਾਂ ਨੂੰ ਰੋਜ਼ਾਨਾ ਆਵਾਜਾਈ ਸਮੇਂ ਵੱਡੀ ਆਸਾਨੀ ਹੋਵੇਗੀ। ਇਸ ਬਾਈਪਾਸ ਰਾਹੀਂ ਇਲਾਕਾ ਵਾਸੀਆਂ ਦੀਆਂ ਆਵਾਜਾਈ ਸਮੱਸਿਆਵਾਂ ਹੱਲ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ। ਛੇਵੀਂ ਖਬਰ, ਵਿਜੀਲੈਂਸ ਵੱਲੋਂ ਬਿਕਰਮ ਮਜੀਠੀਆ ਅਤੇ ਗਿਲਕੋ ਡਿਵੈਲਪਰਾਂ ਤੇ ਛਾਪੇਮਾਰੀ, ਕਰੋੜਾਂ ਦਾ ਸ਼ੱਕੀ ਵਿੱਤੀ ਲੈਣ ਦੇਣ ਬੇਨਕਾਬ। SAS Nagar Mohali. Punjab vigilance bureau ਵੱਲੋਂ ਬਿਕਰਮਜੀਤ ਸਿੰਘ ਮਜੀਠੀਆ ਅਤੇ ਗਿਲਕੋ ਡਿਵੈਲਪਰਾਂ ਨਾਲ ਜੁੜੀਆਂ ਇਕਾਈਆਂ ਵਿਚਾਲੇ ਹੋਏ ਕਰੋੜਾਂ ਰੁਪਏ ਦੇ ਸ਼ੱਕੀ ਵਿੱਤੀ ਲੈਣ ਦੇਣ ਦਾ ਪਰਦਾਫਾਸ਼ ਕੀਤਾ ਗਿਆ ਹੈ। ਵਿਜੀਲੈਂਸ ਬਿਊਰੋ ਨੇ SAS ਨਗਰ ਵਿਖੇ Flying Squad Punjab Vigilance Bureau police station ਦੀ ਦਰਜ FIR number 22 ਮਿਤੀ 25 ਜੂਨ 2025 ਦੀ ਜਾਂਚ ਅੱਗੇ ਵਧਾਉਂਦੇ ਹੋਏ ਇਹ ਕਦਮ ਚੁੱਕਿਆ ਹੈ। ਸਤਰ ਸ਼ਨੀਵਾਰ 2 ਅਗਸਤ 2025 ਨੂੰ ਵਿਜੀਲੈਂਸ ਟੀਮ ਨੇ ਗਿਲਕੋ ਡਿਵੈਲਪਰਾਂ ਨਾਲ ਸੰਬੰਧਿਤ ਤਿੰਨ ਜਾਇਦਾਦਾਂ ਤੇ ਜਾਂਚ ਅਤੇ ਛਾਪੇਮਾਰੀ ਕੀਤੀ। ਇਸ ਦੌਰਾਨ ਵਿਜੀਲੈਂਸ ਨੇ ਕੁਝ ਜ਼ਰੂਰੀ ਦਸਤਾਵੇਜ਼ ਅਤੇ ਰਿਕਾਰਡ ਮੁਹੱਈਆ ਹੋਏ, ਜਿਨ੍ਹਾਂ ਰਾਹੀਂ ਬਿਕਰਮ ਮਜੀਠੀਆ ਵੱਲੋਂ ਗਿਲਕੋ ਡਿਵੈਲਪਰਾਂ ਅਤੇ ਹੋਰ ਸੰਬੰਧਿਤ ਇਕਾਈਆਂ ਨਾਲ ਧਨ ਲੈਣ ਦੇਣ ਦੇ ਵੱਡੇ ਸ਼ੱਕਪੂਰਕ ਵੇਰਵੇ ਸਾਹਮਣੇ ਆਏ ਹਨ। ਜਾਂਚ ਹੁਣ ਵੀ ਜਾਰੀ ਹੈ ਅਤੇ ਵਿਜੀਲੈਂਸ ਤੇਜ਼ੀ ਨਾਲ ਹੋਰ ਸਬੂਤ ਇਕੱਠੇ ਕਰ ਰਹੀ ਹੈ ਤਾਂ ਜੋ ਕਿ ਸੱਚਾਈ ਸਾਹਮਣੇ ਆ ਸਕੇ।
ਸੱਤਵੀਂ ਖਬਰ, ਬਲੈਰੋ ਗੱਡੀ ਨਹਿਰ ਵਿੱਚ ਡਿੱਗੀ, 15 ਲੋਕ ਸਨ ਸਵਾਰ, 11 ਦੀ ਮੌਤ, 4 ਗੰਭੀਰ ਜ਼ਖਮੀ। ਉੱਤਰ ਪ੍ਰਦੇਸ਼ ਦੇ ਗੋਂਡਾ ਜ਼ਿਲ੍ਹੇ ਵਿੱਚ ਐਤਵਾਰ ਸਵੇਰੇ ਇੱਕ ਬਹੁਤ ਹੀ ਦਰਦਨਾਕ ਸੜਕ ਹਾਦਸਾ ਵਾਪਰਿਆ। ਇੱਥੇ ਦਰਸ਼ਨਾਂ ਲਈ ਮੰਦਰ ਜਾ ਰਹੇ ਸ਼ਰਧਾਲੂਆਂ ਨਾਲ ਭਰੀ ਬਲੈਰੋ ਕਾਰ ਬੇਕਾਬੂ ਹੋ ਕੇ ਨਹਿਰ ਵਿੱਚ ਡਿੱਗ ਗਈ। ਇਹ ਹਾਦਸਾ ਇਤਿਆਥੋਕ ਥਾਣੇ ਖੇਤਰ ਵਿੱਚ ਵਾਪਰਿਆ, ਜਿਸ ਵਿੱਚ 11 ਲੋਕਾਂ ਦੀ ਮੌਕੇ ਉੱਤੇ ਹੀ ਮੌਤ ਹੋ ਗਈ, ਜਦੋਂ ਕਿ 4 ਸ਼ਰਧਾਲੂ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਇਸ ਹਾਦਸੇ ਤੋਂ ਬਾਅਦ ਇਲਾਕੇ ਵਿੱਚ ਹੜਕੰਪ ਮਚ ਗਿਆ। ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਨੇ ਮ੍ਰਿਤਕਾਂ ਦੇ ਪਰਿਵਾਰਾਂ ਨੂੰ 5-5 ਲੱਖ ਰੁਪਏ ਦੇਣ ਦੀ ਵਿੱਤੀ ਸਹਾਇਤਾ ਦਾ ਐਲਾਨ ਕੀਤਾ ਹੈ। ਅੱਠਵੀਂ ਖਬਰ, ਕਿਸਾਨਾਂ ਲਈ ਵੱਡੀ ਖੁਸ਼ਖਬਰੀ, ਖਾਤਿਆਂ ਵਿੱਚ ਆਏ ਪੈਸੇ, ਦੇਸ਼ ਦੇ 9.7 ਕਰੋੜ ਕਿਸਾਨਾਂ ਨੂੰ ਮਿਲੀ 20ਵੀਂ ਕਿਸ਼ਤ ਦੀ ਰਾਹਤ। 3 ਅਗਸਤ 2025 ਨੂੰ ਵਾਰਾਣਸੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅੱਜ ਵਾਰਾਣਸੀ ਵਿੱਚ ਆਯੋਜਿਤ ਵਿਸ਼ੇਸ਼ ਪ੍ਰੋਗਰਾਮ ਦੌਰਾਨ ਦੇਸ਼ ਭਰ ਦੇ ਕਿਸਾਨਾਂ ਲਈ ਵੱਡਾ ਐਲਾਨ ਕੀਤਾ। ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਯੋਜਨਾ ਅਧੀਨ 9.7 ਕਰੋੜ ਕਿਸਾਨਾਂ ਦੇ ਖਾਤਿਆਂ ਵਿੱਚ ਲਗਭਗ 20,500 ਕਰੋੜ ਰੁਪਏ ਦੀ 20ਵੀਂ ਕਿਸ਼ਤ ਟ੍ਰਾਂਸਫਰ ਕਰ ਦਿੱਤੀ ਗਈ ਹੈ। ਨਵੀਂ ਕਿਸ਼ਤ ਜਾਰੀ ਹੋਣ ਤੇ ਕਿਸਾਨਾਂ ਵਿੱਚ ਖੁਸ਼ੀ ਦੀ ਲਹਿਰ ਵੇਖਣ ਨੂੰ ਮਿਲ ਰਹੀ ਹੈ। ਅਕਸਰ ਕਿਸਾਨ ਪੈਸੇ ਆਉਣ ਤੇ ਖੇਤੀਬਾੜੀ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਵਿੱਚ ਸਮਰੱਥ ਹੋ ਜਾਂਦੇ ਹਨ, ਜਿਸ ਨਾਲ ਉਹਨਾਂ ਦੀ ਆਰਥਿਕ ਹਾਲਤ ਤੇ ਜੀਵਨ ਮਿਆਰ ਵੀ ਬਿਹਤਰ ਹੁੰਦੇ ਹਨ। ਨੌਵੀਂ ਖਬਰ, ਚੰਡੀਗੜ੍ਹ 'ਚ ਵਿਜੀਲੈਂਸ ਦੀ ਛਾਪੇਮਾਰੀ ਨੇ ਪੰਜਾਬ ਦੀ ਰਾਜਨੀਤੀ ਚੜ੍ਹਾਈ ਉੱਤੇ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਦੀ ਅਗਵਾਈ ਹੇਠ ਪੰਜਾਬ ਭਾਜਪਾ ਵਿੱਚ ਸ਼ਾਮਲ ਹੋਣ ਤੋਂ ਲਗਭਗ 12 ਘੰਟੇ ਬਾਅਦ ਵਿਜੀਲੈਂਸ ਵਿਭਾਗ ਵੱਲੋਂ ਪ੍ਰਮੁੱਖ ਕਾਰੋਬਾਰੀ ਰਣਜੀਤ ਸਿੰਘ ਗਿੱਲ ਦੇ ਘਰ ਅਤੇ ਟਿਕਾਣਿਆਂ 'ਤੇ ਛਾਪੇਮਾਰੀ ਕੀਤੀ ਗਈ। ਇਸ ਕਾਰਵਾਈ ਨਾਲ ਰਾਜਨੀਤਿਕ ਪਾਰਾ ਚੜ੍ਹ ਗਿਆ ਹੈ। ਸਰਕਾਰ ਵੱਲੋਂ ਦੱਸਿਆ ਗਿਆ ਹੈ ਕਿ ਇਹ ਕਾਰਵਾਈ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਗ੍ਰਿਫਤਾਰ ਬਿਕਰਮ ਸਿੰਘ ਮਜੀਠੀਆ ਨਾਲ ਗਿੱਲ ਦੇ ਲੈਣ-ਦੇਣ ਦੀ ਜਾਂਚ ਲਈ ਕੀਤੀ ਗਈ ਹੈ। ਸ਼੍ਰੋਮਣੀ ਅਕਾਲੀ ਦਲ ਨੇ ਇਸ ਕਾਰਵਾਈ ਨੂੰ ਬਦਲੇ ਦੀ ਕਾਰਵਾਈ ਕਰਾਰ ਦਿੰਦਿਆਂ ਸਰਕਾਰ ਤੇ ਨਿਸ਼ਾਨਾ ਸਾਧਿਆ। ਮਜੀਠੀਆ ਦੇ ਵਕੀਲ ਅਤੇ ਸੀਨੀਅਰ ਅਕਾਲੀ ਆਗੂ ਅਰਸ਼ਦੀਪ ਸਿੰਘ ਕਲੇਰ ਨੇ ਕਿਹਾ, ਹੁਣ ਤੱਕ ਸਰਕਾਰ ਕੋਲ ਮਜੀਠੀਆ ਵਿਰੁੱਧ ਕੋਈ ਢਿੱਲਾ ਸਬੂਤ ਨਹੀਂ ਹੈ। ਹੁਣ ਉਹਨਾਂ ਦਾ ਨਾਮ ਗਿੱਲ ਨਾਲ ਜੋੜ ਕੇ ਕੇਸ ਨੂੰ ਲੰਬਾ ਚੁੱਕਿਆ ਜਾ ਰਿਹਾ ਹੈ। ਜੇ ਮਜੀਠੀਆ ਦਾ ਪੈਸਾ ਐਲਨ ਮਸਕ ਅਤੇ ਡੋਨਾਲਡ ਟਰੰਪ ਦੀਆਂ ਕੰਪਨੀਆਂ ਵਿੱਚ ਲੱਗਿਆ ਹੋਇਆ ਤਾਂ ਵਿਜੀਲੈਂਸ ਨੂੰ ਅਮਰੀਕਾ ਭੇਜ ਦਿਓ। ਇਹ ਸਾਰਾ ਨਾਟਕ ਹੈ, ਸਿਰਫ ਦਿਖਾਵਾ ਹੈ। ਦਸਵੀਂ ਖਬਰ, ਪਾਣੀ ਦਾ ਸੰਕਟ ਗੰਭੀਰ, 19 ਜ਼ਿਲ੍ਹੇ ਖਤਰੇ ਵਿੱਚ, ਰੋਪੜ ਵਿੱਚ ਸਭ ਤੋਂ ਵੱਧ ਹਾਲਾਤ ਖਰਾਬ। ਪੰਜਾਬ ਵਿੱਚ ਪਾਣੀ ਦੀ ਘੱਟ ਪੱਧਰੀ ਸਮੱਸਿਆ ਨੇ ਹੁਣ ਗੰਭੀਰ ਰੂਪ ਧਾਰ ਲਿਆ ਹੈ। ਹਰਸਿਮਰਤ ਕੌਰ ਬਾਦਲ ਵੱਲੋਂ ਲੋਕ ਸਭਾ ਵਿੱਚ ਪੁੱਛੇ ਗਏ ਇੱਕ ਸਵਾਲ ਦੇ ਜਵਾਬ ਵਿੱਚ ਕੇਂਦਰੀ ਜਲ ਸ਼ਕਤੀ ਮੰਤਰਾਲੇ ਨੇ ਸਵੀਕਾਰਿਆ ਹੈ ਕਿ ਰਾਜ ਦੇ 19 ਜ਼ਿਲ੍ਹਿਆਂ ਨੂੰ ਜ਼ਿਆਦਾ ਖਪਤ ਵਾਲੇ ਜ਼ਿਲ੍ਹਿਆਂ ਵਿੱਚ ਸ਼ਾਮਲ ਕੀਤਾ ਗਿਆ ਹੈ, ਜਦਕਿ ਰੂਪਨਗਰ ਦੀ ਭੂ-ਜਲ ਦੀ ਹਾਲਤ ਅਤੀ ਗੰਭੀਰ ਸ਼੍ਰੇਣੀ ਵਿੱਚ ਰੱਖੀ ਗਈ ਹੈ। ਇਹ ਮਹੱਤਵਪੂਰਨ ਚੇਤਾਵਨੀ ਕੇਂਦਰੀ ਭੂ-ਜਲ ਬੋਰਡ ਵੱਲੋਂ ਜਲ ਸ਼ਕਤੀ ਅਭਿਆਨ 2025 ਹੇਠ ਜਾਰੀ ਕੀਤੀ ਗਈਆਂ ਵਰਗੀਕਰਨ ਰਿਪੋਰਟ ਦੇ ਆਧਾਰ ਤੇ ਆਈ ਹੈ। ਵਰਗੀਕਰਨ ਦਾ ਨਿਰਧਾਰਨ ਭੂ-ਜਲ ਮਾਤਰਾ ਵਿੱਚ ਆ ਰਹੀ ਨਿਰੰਤਰ ਗਿਰਾਵਟ, ਖੇਤਰੀ ਹਾਲਾਤ ਅਤੇ ਉਮੀਦਵਾਰ ਜ਼ਿਲ੍ਹਿਆਂ ਦੀ ਸਮੱਸਿਆ ਦੇ ਆਧਾਰ ਤੇ ਕੀਤਾ ਗਿਆ ਹੈ। ਇਹਨਾਂ 19 ਅਤਿ ਖੇਪਤ ਵਾਲੇ ਜ਼ਿਲ੍ਹਿਆਂ ਵਿੱਚ ਸ਼ਾਮਲ ਹਨ ਅੰਮ੍ਰਿਤਸਰ, ਬਰਨਾਲਾ, bathinda, Faridkot, Fatehgarh Sahib, Firozpur, Gurdaspur, Hoshiarpur, Jalandhar, Kapurthala, ludhiana, Malerkotla, Mansa, Moga, Patiala, Mohali, Nawanshahr, Sangrur, Tarn Taran. ਸਭ ਤੋਂ ਜ਼ਿਆਦਾ ਚਿੰਤਾ ਦੀ ਗੱਲ ਇਹ ਹੈ ਕਿ ਰੋਪੜ ਜ਼ਿਲ੍ਹਾ ਅਤੀ ਗੰਭੀਰ ਸ਼੍ਰੇਣੀ ਵਿੱਚ ਆ ਗਿਆ ਹੈ। ਜੇਕਰ ਭਵਿੱਖ ਵਿੱਚ ਪਾਣੀ ਦੇ ਇੰਤਜ਼ਾਮ ਅਤੇ ਸੰਭਾਲ ਬਾਰੇ ਗੰਭੀਰ ਕਦਮ ਨਾ ਚੁੱਕੇ ਗਏ ਤਾਂ ਪੰਜਾਬ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਪਾਣੀ ਦੀ ਭਾਰੀ ਸੰਕਟ ਦੀ ਸਥਿਤੀ ਹਵਾਲੇ ਹੋ ਸਕਦੀ ਹੈ। ਸਰਕਾਰ ਅਤੇ ਲੋਕਾਂ ਲਈ ਲੋੜ ਹੈ ਕਿ ਤੁਰੰਤ ਅਤੇ ਪ੍ਰਭਾਵਸ਼ਾਲੀ ਕਦਮ ਚੁੱਕ ਕੇ ਭੂ-ਜਲ ਸੰਕਟ ਨੂੰ ਕਾਬੂ ਕੀਤਾ ਜਾਵੇ। ਇਹ ਸਨ ਅੱਜ ਦੀਆਂ 10 ਮੁੱਖ ਖਬਰਾਂ। ਉਮੀਦ ਹੈ ਤੁਹਾਨੂੰ ਸਾਡੀ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇਗੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।